ਤੁਹਾਡੇ ਚਰਨਾਂ 'ਚ ਜੂਨ ਪੂਰੀ ਹੋ ਜਵੇ, ਚਰਨਾਂ 'ਚ ਜੂਨ ਪੂਰੀ ਹੋ ਜਵੇ, ਚਰਨਾਂ 'ਚ ਜੂਨ ਪੂਰੀ ਹੋ ਜਵੇ, ਰਤਾ ਭਰ ਵੀ ਮੈਂ ਹੋਵਾਂ ਨਾ ਪੁਰਾਣਾ। ਦੁੱਖਾਂ ਦੀ ਦਵਾਈ ਤੇਰਾ ਨਾਮ ਜੀ, ਰਾਜਾ ਰਾਜਾ ਜਪਦਾ ਰਵਾਂ।
ਤਾਜ਼ਾ ਹੀ ਕੰਮ ਹੋਇਆ ਵਾ।
ਦੁੱਖਾਂ ਦੀ ਦਵਾਈ ਤੇਰਾ ਨਾਮ ਜੀ, ਰਾਜਾ ਰਾਜਾ ਜਪਦਾ ਰਵਾਂ।
ਆਪਣੇ ਰੁਕ ਜਾ। ਸਾਰੇ ਆਪਣੇ ਭਰਾਵਾਂ ਨੂੰ ਜਿਹੜੇ ਸੜਕ ਤੇ ਚੱਲਦੇ ਆ, ਉਹਨਾਂ ਨੂੰ ਬੇਨਤੀ ਆ, ਧਿਆਨ ਨਾਲ ਚੱਲਿਆ ਕਰੋ।
ਦੀਨ ਦਿਆਲ ਤੁਸੀਂ ਦਾਨੀ ਕੁੱਲ ਦੇ, ਇਸੇ ਲਈ ਤਾਂ ਸਾਨੂੰ ਤੁਸੀਂ ਨਹੀਂ ਉਹ ਭੁੱਲਦੇ।
ਇਹ ਬੇਜ਼ਬਾਨਾਂ ਨੇ ਬੋਲ ਕੇ ਨਹੀਂ ਦੱਸਣਾ, ਇਹ ਅੱਗੇ ਆ ਜਾਂਦੇ ਹੁੰਦੇ, ਹੌਲੀ ਕਰ ਲਿਆ ਕਰੋ, ਬਚਾਅ ਕਰਿਆ ਕਰੋ ਜਿੰਨਾ ਹੋ ਸਕੇ। ਆਹ ਹੁਣ ਨਿੱਕਾ ਜਿਹਾ ਕਤੂਰਾ ਵਾ ਵਿਚਾਰਾ, ਉਹਦੀ ਜਾਨ ਮਾਰ ਕੇ ਇੱਥੇ ਸਿੱਟ ਗਿਆ ਕੋਈ ਤੇ ਸੜਕ ਤੋਂ ਪਾਸੇ ਵੀ ਨਹੀਂ ਕਰਕੇ ਗਿਆ। ਇਸ ਕਰਕੇ ਮੇਰਾ ਭਰਾ, ਸਾਰੇ ਕਿਰਪਾ ਕਰਕੇ ਬੇਨਤੀ ਆ ਵੀ ਖਿਆਲ ਰੱਖਿਆ ਕਰੋ, ਇਹ ਵੀ ਆਪਣੇ ਵਰਗੇ ਆ।
ਦੀਨ ਦਿਆਲ ਤੁਸੀਂ ਦਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।